ਸ਼ਿਵ ਸ਼ੰਕਰ ਸੇਵਾ ਦਲ ਸਮਰਾਲਾ ਦੇ ਵੱਲੋਂ ਤੇਈਵਾਂ ਸ਼ਿਆਮ ਵੰਦਨਾ ਉਤਸਵ ਤੇ ਜਾਗਰਣ ਤਿੰਨ ਸਤੰਬਰ ਦਿਨ ਬੁੱਧਵਾਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਮੈਂਬਰ ਨਿਤਿਸ਼ ਮੌਦਗਿਲ ਨੇ ਦੱਸਿਆ ਕਿ ਇਹ ਤੇਈਵਾਂ ਸ਼ਿਆਮ ਵੰਦਨਾ ਉਤਸਵ ਅਤੇ ਜਾਗਰਣ ਸਾਡੇ ਕਲੱਬ ਦੇ ਮੈਂਬਰ ਸੰਜੀਵ ਕੁਮਾਰ ਸਨੀ ਦੁਆ ਦੀ ਯਾਦ ਨੂੰ ਸਮਰਪਿਤ ਹੋਵੇਗਾ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਜਾਗਰਣ ਦੇ ਵਿੱਚ ਵਿਸ਼ਵ ਪ੍ਰਸਿੱਧ ਚਿੱਤਰ ਵਿਚਿੱਤਰ ਵਰਿੰਦਾਵਨ ਵਾਲੇ ਅਤੇ ਰਮਨ ਰੋਮੀ ਵੱਲੋਂ ਰਾਧਾ ਕ੍ਰਿਸ਼ਨ ਅਤੇ ਮਾਤਾ ਦੀਆਂ ਭੇਟਾਂ ਦਾ ਗੁਣਗਾਨ ਕੀਤਾ ਜਾਵੇਗਾ। ਲੰਗਰ ਦੀ ਸੇਵਾ ਕਲੱਬ ਦੇ ਵੱਲੋਂ ਕੀਤੀ ਜਾਵੇਗੀ। ਇਸ ਸੰਬੰਧੀ ਪ੍ਰੋਗਰਾਮ ਦਾ ਕਾਰਡ ਰਿਲੀਜ਼ ਕੀਤਾ ਗਿਆ।
ਹਰ ਹਰ ਮਹਾਦੇਵ। ਮੈਂ ਜੀ ਤੁਹਾਡੇ ਸਮਰਾਲੇ ਸ਼ਹਿਰ ਦਾ ਆਚਾਰਿਆ ਸ਼ਿਵਮ ਸ਼ਰਮਾ। ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਮਾਤਾ ਦੇ ਜਾਗਰਣ ਹਰ ਵਰਸ਼ ਕੀਤਾ ਜਾਂਦਾ ਹੈ ਤੇ ਇਸ ਵਾਰ ਵੀ ਬੜੇ ਧੂਮਧਾਮ ਦੇ ਨਾਲ ਇਹ ਮਨਾਇਆ ਜਾਏਗਾ। ਇਹ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਂਦਾ ਹੈ ਕਿ ਹਰ ਸਾਲ ਕਿ ਚਲੋ ਇਸ ਵਾਰ ਥੋੜਾ ਜਨਮਾਸ਼ਟਮੀ ਥੋੜਾ ਲੇਟ ਹੈ, ਕਿਉਂਕਿ ਸਾਡੇ ਅਨਮੋਲ ਜੋ ਅੱਜ ਸਾਨੂੰ ਛੱਡ ਕੇ ਚਲੇ ਗਏ ਨੇ ਸਨੀ ਦੁਆ ਜੀ, ਉਹਨਾਂ ਦੀ ਯਾਦ ਦੇ ਵਿੱਚ ਵੀ ਅਸੀਂ ਇਹ ਕਾਰਜਕ੍ਰਮ ਕਰ ਰਹੇ ਹਾਂ ਤੇ ਅੱਗੇ ਵੀ ਇਹ ਸ਼ੁਭ ਕੰਮ ਹੁੰਦੇ ਰਹਿਣਗੇ ਤੇ ਮਾਤਾ ਰਾਣੀ ਸਾਰੇ ਉੱਤੇ ਆਸ਼ੀਰਵਾਦ ਬਣਾ ਕੇ ਰੱਖੇ। ਤੇ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਸਾਰਿਆਂ ਨੂੰ ਲੰਗਰ ਇਤਿਆਦਿ ਦੀ ਜੋ ਵੀ ਸੁਵਿਧਾ ਹੈ ਅਟੂਟ ਵਰਤੀ ਜਾਵੇਗੀ ਤੇ ਸਾਰਿਆਂ ਨੂੰ ਟਾਈਮ ਤੇ ਆਉਣਾ ਤੇ ਮਾਤਾ ਰਾਣੀ ਦਾ ਜਾਗਰਣ ਆਨੰਦ ਦੇ ਨਾਲ ਮਨਾਉਣਾ, ਕਿਉਂਕਿ ਸਾਡੇ ਬਹੁਤ ਹੀ ਮਸ਼ਹੂਰ ਚਿੱਤਰ ਤੇ ਵਿਚਿੱਤਰ ਵਰਿੰਦਾਵਨ ਵਾਲੇ ਪਹੁੰਚ ਰਹੇ ਨੇ ਤੇ ਤੁਸੀਂ ਉਹਨਾਂ ਦਾ ਨਾਮ ਸੁਣਿਆ ਹੀ ਹੋਣਾ ਤੇ ਜਰੂਰ ਉੱਥੇ ਪਹੁੰਚੋ ਤੇ ਆਨੰਦ ਮਾਣੋ ਜੀ ਮਾਤਾ ਦੀ ਜਾਗਰਣ ਦਾ। ਜੈ ਸ਼੍ਰੀ ਰਾਮ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਨਿਤਿਸ਼ ਮੌਦਗਿਲ ਨੀਸ਼ੂ ਜੀ।
ਜਿਹੜਾ ਅੱਜ ਕਾਰਡ ਰਿਲੀਜ਼ ਕੀਤਾ, ਕੀ ਕਹਿਣਾ ਚਾਹੋਗੇ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੀ ਤੇਈਵਾਂ ਸ਼੍ਰੀ ਸ਼ਾਮ ਬੰਦਨਾ ਮਹੋਤਸਵ ਐਵੰ ਜਾਗਰਣ, ਜੋ ਕਿ ਸ਼ਿਵ ਸ਼ੰਕਰ ਸੇਵਾ ਦਲ ਸ਼ਿਵ ਮੰਦਰ ਚੰਡੀਗੜ੍ਹ ਰੋਡ ਸਮਰਾਲਾ ਵੱਲੋਂ ਕਰਵਾਉਂਦੇ ਆ, ਉਹਦਾ ਇਹ ਕਾਰਡ ਰਿਲੀਜ਼ ਕੀਤਾ ਜੀ।
ਹੋਰ ਕੀ ਕਹਿਣਾ ਚਾਹੋਗੇ?
ਇਹ ਜਾਗਰਣ ਜੋ ਕਿ ਸਾਡੇ ਚੇਅਰਮੈਨ ਜੀ ਸਵਰਗਵਾਸੀ ਸ਼੍ਰੀ ਸੰਜੀਵ ਕੁਮਾਰ ਸਨੀ ਦੂਆ ਜੀ, ਉਹਨਾਂ ਦੀ ਯਾਦ ਨੂੰ ਇਸ ਵਾਰ ਅਸੀਂ ਸਮਰਪਿਤ ਕੀਤਾ।
ਕਿਸ ਤਰ੍ਹਾਂ ਦੇ ਉੱਤੇ ਜਿਹੜੇ ਪ੍ਰਬੰਧ ਕੀਤੇ ਗਏ?
ਉੱਥੇ ਪ੍ਰਬੰਧ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਦਾ, ਬੈਠਣ ਦਾ ਵਧੀਆ ਪ੍ਰਬੰਧ, ਮਹਾਮਾਈ ਦਾ ਭਵਨ ਜੋ ਕਿ ਦੇਖਣ ਯੋਗ ਹੋਵੇਗਾ, ਲਾਈਟਿੰਗ ਪੰਡਾਲ ਦੇ ਵਿੱਚ ਤੇ ਲੋਕਾਂ ਵਾਸਤੇ ਜਿਹੜੀ ਬਾਹਰ ਪਾਰਕਿੰਗ ਦੀ ਵਿਵਸਥਾ ਵਧੀਆ ਢੰਗ ਨਾਲ ਜੋ ਅੱਗੇ ਕੀਤੀ ਜਾਂਦੀ ਹੈ, ਸੇਮ ਉਹ ਇਸ ਤਰ੍ਹਾਂ ਕੀਤੀ ਹੈ।
ਕਿਹੜੇ ਸਿੰਗਰ ਆ ਰਹੇ ਨੇ?
ਇਸ ਵਾਰ ਹੀ ਆਪਣੇ ਬਰਿੰਦਾਵਨ ਤੋਂ ਚਿੱਤਰ ਵਿਚਿੱਤਰ ਜੀ ਮਹਾਰਾਜ ਆ ਰਹੇ ਨੇ।
ਕਿੰਨੇ ਵਜੇ ਦਾ ਟਾਈਮ ਹੈ?
ਉਹਨਾਂ ਦਾ ਸਹੀ ਟਾਈਮ ਜੀ ਸਾਢੇ ਨੌ ਵਜੇ ਅਸੀਂ ਸਟੇਜ ਤੇ ਚੜਾ ਦਾਂਗੇ ਜੀ।
ਜਿਹੜਾ ਜਾਗਰਣ ਦੀ ਸਟਾਰਟਿੰਗ ਆ, ਉਹ ਕਿਸ- ਕਿੰਨੇ ਕੁ ਵਜੇ ਸਟਾਰਟ ਹੈ?
ਮਾਤਾ ਦੀ ਜੋ ਜੋਤੀ ਪ੍ਰਚੰਡ ਹੈ ਜੀ ਸਾਡੇ, ਉਹ ਕੰਜਕਾਂ ਜੋ ਕਿ ਹਰ ਸਾਲ ਸਾਡੇ ਰੀਤ ਚੱਲਦੀ ਹੈ, ਜਿੱਦਾਂ ਕੰਜਕਾਂ ਮਹਾਮਾਈ ਦੀਆਂ ਕਰਦੀਆਂ, ਉਹ ਸਹੀ ਅੱਠ ਵਜੇ ਮੰਦਿਰ ਤੋਂ ਜੋਤ ਲੈ ਕੇ ਪੰਡਾਲ ਤੱਕ ਜਾਏਗੀ। ਸੀਨੀਅਰ ਸੈਕੰਡਰੀ ਕੰਨਿਆ ਜੋ ਸਾਡੇ ਖੰਨਾ ਰੋਡ ਤੇ ਹੈ, ਉਸ ਪੰਡਾਲ ਦੇ ਵਿੱਚ ਮਹਾਮਾਈ ਦੀ ਜੋਤ ਪ੍ਰਚੰਡ ਕਰਨ ਤੋਂ ਉਪਰੰਤ ਸਾਡੇ ਰਮਨ ਰੋਮੀ ਜੀ ਕਥਾਵਾਚਕ ਜੋ ਕਿ ਮਹਾਮਾਈ ਦਾ ਆਗਾਜ਼ ਕਰਨਗੇ, ਉਸ ਤੋਂ ਉਪਰੰਤ ਆਪਣੇ ਚਿੱਤਰ ਵਿੱਚ ਦੀ ਮਹਾਰਾਜ ਜੀ ਤੇ ਸਾਂਭਣਗੇ।
ਤੇ ਹੋਰ ਕੀ ਕਹਿਣਾ ਚਾਹੋਗੇ ਭਗਤਾਂ ਨੂੰ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡਾ ਸਹਿਯੋਗ ਦਿਓ ਤੇ ਆਓ ਪੰਡਾਲ ਦੇ ਵਿੱਚ, ਪੰਡਾਲ ਦੀ ਰੌਣਕ ਨੂੰ ਵਧਾਓ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਮਨੀਸ਼ ਵੈਕਟਰ ਜੀ।
ਜਿਹੜਾ ਕਾਗਜ਼ ਰਿਲੀਜ਼ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹੀ ਕਹਿਣਾ ਚਾਹਾਂਗੇ, ਅੱਜ ਤੋਂ ਅਸੀਂ ਜਾਗਰਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਸਾਡਾ ਤੇਈਵਾਂ ਵਿਸ਼ਾਲ ਭਗਵਤੀ ਜਾਗਰਣ ਜੋ ਅਸੀਂ ਹਰ ਸਾਲ ਕਰਵਾਉਂਦੇ ਹਾਂ, ਇਸ ਸਾਲ ਅਸੀਂ ਆਪਣੇ ਚੇਅਰਮੈਨ ਦੀ ਯਾਦ ਵਿੱਚ ਕਰਵਾ ਰਹੇ ਹਾਂ।
ਕਿਹੜੇ ਸਿੰਗਰ?
ਸਿੰਗਰ ਆ ਰਹੇ ਨੇ ਜੀ, ਚਿੱਤਰ ਵਿਚਿੱਤਰ ਆ ਰਹੇ ਨੇ ਵਰਿੰਦਾਵਨ ਤੋਂ।
ਕਿੰਨੀ ਤਰੀਕ ਦਾ ਜਿਹੜਾ ਪ੍ਰੋਗਰਾਮ?
ਤਿੰਨ ਸਤੰਬਰ ਦਿਨ ਬੁੱਧਵਾਰ ਕੁੜੀਆਂ ਵਾਲੇ ਸਕੂਲ ਵਿੱਚ ਕਰਵਾਇਆ ਜਾ ਰਿਹਾ ਹੈ ਜੀ।
ਕਿਸ ਤਰ੍ਹਾਂ ਦੇ ਉਸ ਵਿੱਚ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ। ਲੰਗਰ ਦਾ ਹਾ- ਖਾਸ ਪ੍ਰਬੰਧ ਹੈ ਜੀ, ਬੈਠ ਬੈਠਣ ਲਈ ਸਾਰਾ ਖਾਸ ਪ੍ਰਬੰਧ ਹੈ ਜੀ, ਪੱਖੇ, ਲਾਈਟਿੰਗ ਦੇਖਣ ਯੋਗ ਹੋਵੇਗੀ।
ਪਾਰਕਿੰਗ ਦਾ ਹੋਰ ਭਗਤਾਂ ਨੂੰ ਕੀ ਮੈਸੇਜ ਹੈ?
ਭਗਤਾਂ ਨੂੰ ਇਹੀ ਮੈਸੇਜ ਹੈ ਵੀ ਆਪਣਾ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਜਲਦੀ ਤੋਂ ਜਲਦੀ ਸਹੀ ਟਾਈਮ ਤੇ ਪਹੁੰਚੋ ਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ।